ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਨੀਤੀ ਆਯੋਗ, ਜਿਹੜਾ ਕਿਸੇ ਟਾਈਮ ਪਲੈਨਿੰਗ ਕਮਿਸ਼ਨ ਹੁੰਦਾ ਸੀ, ਮੋਦੀ ਸਰਕਾਰ ਨੇ ਆ ਕੇ ਉਹਨੂੰ ਖਤਮ ਕਰਕੇ ਨੀਤੀ ਆਯੋਗ ਬਣਾ ਦਿੱਤਾ ਸੀ ਤੇ ਉਦੋਂ ਇਹ ਬੜਾ ਨਾਅਰਾ ਦਿੱਤਾ ਸੀ ਕਿ ਅਸੀਂ ਜਿਹੜਾ ਹੈ ਸਹਿਕਾਰਤਾ ਫੈਡਰਲਿਜ਼ਮ ਲਾਗੂ ਕਰਾਂਗੇ, ਪਰ ਹਰ ਕਦਮ ਦੇ ਨਾਲ ਫੈਡਰਲਿਜ਼ਮ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ। ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਵੱਡੇ ਛਾਪੇ ਮਾਰੇ ਗਏ ਹੈ, ਗਵਰਨਰਾਂ ਦੇ ਰਾਹੀਂ ਉਹਨਾਂ ਦੀਆਂ ਤਾਕਤਾਂ ਨੂੰ ਖੋਰਾ ਲਾਇਆ ਗਿਆ ਹੈ। ਤੇ ਕੱਲ੍ਹ ਮੋਦੀ ਜੀ ਨੇ ਉੱਪਰੋਂ ਉੱਪਰੋਂ ਮਿੱਠੀਆਂ ਗੱਲਾਂ ਕਰੀਆਂ ਵੀ ਜੇ ਕੇਂਦਰ ਤੇ ਸੂਬਾ ਸਰਕਾਰਾਂ ਰਲ ਕੇ ਹੰਭਲਾ ਮਾਰਨ ਤਾਂ ਦੇਸ਼ ਨੂੰ ਕਿਤੇ ਦੀ ਕਿਤੇ ਲਿਜਾ ਸਕਦੀਆਂ ਨੇ। ਪਰ ਰਲ ਕੇ ਚੱਲਣਾ ਤਾਂ ਇੱਕ ਪਾਸੇ ਰਿਹਾ, ਵੀ ਜਿਹੜੇ ਸੂਬਿਆਂ ਦੇ ਜਿਹੜੇ ਜਾਇਜ਼ ਉਹਨਾਂ ਦੀਆਂ ਗੱਲਾਂ ਨੇ, ਉਹਨਾਂ ਤੇ ਕੰਨ ਨਹੀਂ ਧਰਦੀ ਕੇਂਦਰ ਸਰਕਾਰ। ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ। ਤਾਮਿਲਨਾਡੂ ਤੇ ਤੇਲੰਗਾਨਾ ਦੇ ਮੁੱਖ ਮੰਤਰੀਆਂ ਨੇ ਇਹ ਕਿਹਾ ਵੀ ਜਿਹੜਾ ਸਹਿਕਾਰੀ ਫੈਡਰਲਿਜ਼ਮ ਹੈ, ਉਹਨੂੰ ਉਹਦੀ ਅਸਲੀ ਭਾਵਨਾ ਅਨੁਸਾਰ ਲਾਗੂ ਕੀਤਾ ਜਾਵੇ ਤੇ ਜਿਹੜੇ ਬਹੁਤ ਕੁਝ ਸਾਡੇ ਮਸਲੇ ਹੈ, ਉਹਨਾਂ ਨੂੰ ਹੱਲ ਕੀਤਾ ਜਾਵੇ। ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਕਿਹਾ ਵੀ ਕੇਂਦਰੀ ਫੰਡਾਂ ਦੇ ਵਿੱਚੋਂ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ 41% ਫੰਡ ਦਿਆ ਕਰਾਂਗੇ, ਉਹ ਸਿਰਫ 33.16% ਹੀ ਦਿੱਤੇ ਜਾ ਰਹੇ ਹੈ, ਯਾਨੀ ਜਿੰਨੇ ਕਹੇ ਸੀ ਓਨੇ ਵੀ ਨਹੀਂ ਦਿੱਤੇ ਜਾ ਰਹੇ। ਫਿਰ ਇਹ ਇੱਕ ਗੱਲਾਂ ਹੀ ਨੇ ਬੇਸਿਕਲੀ ਵੀ ਅਸੀਂ ਆਪਾਂ ਰਲ ਕੇ ਹੰਭਲਾ ਮਾਰੀਏ, ਪਰ ਸੂਬਿਆਂ ਦੀ ਜਾਨ ਕੱਢ ਕੇ ਰੱਖੋ, ਫਿਰ ਉਹ ਹੰਭਲਾ ਕਿਵੇਂ ਮਾਰਨਗੇ, ਉਹਨਾਂ ਦੀ ਤੁਸੀਂ ਕਮਰ ਤੋੜ ਕੇ ਰੱਖਦੇ ਹੋ। ਅਸੀਂ ਇਹ ਗੱਲ ਇਹਦੇ ਤੇ ਕਹਿਣੀ ਚਾਹੁੰਦੇ ਸੀਗੇ। ਦੂਸਰਾ ਦੋਸਤੋ, ਬੀਜੇਪੀ ਦੇ ਐਮਐਲਏ, ਐਮਪੀਜ਼ ਜਾਂ ਮੰਤਰੀਆਂ ਦੇ ਜਿਹੜੇ ਬੋਲ ਬੁਲਾਰੇ ਆ, ਉਹ ਲਗਾਤਾਰ ਜਾਰੀ ਨੇ। ਕੱਲ੍ਹ ਹਰਿਆਣੇ ਤੋਂ ਬੀਜੇਪੀ ਦੇ ਰਾਜ ਸਭਾ ਮੈਂਬਰ ਰਾਮਚੰਦਰ ਜਾਂਗੜਾ ਜੀ, ਉਹਨਾਂ ਨੇ ਉੱਥੇ ਇੱਕ ਅਹਿਲਿਆ ਬਾਈ ਦੇ ਨਾਂ ਦੇ ਉੱਤੇ ਕੋਈ ਫੰਕਸ਼ਨ ਸੀਗਾ, ਉੱਥੇ ਔਰਤਾਂ ਨੂੰ ਇਹ ਕਿਹਾ ਵੀ ਜਿਹੜੀਆਂ ਕੁੜੀਆਂ, ਜਿਹੜੀਆਂ ਬੀਬੀਆਂ ਦੇ ਸੰਧੂਰ ਲੁੱਟੇ ਗਏ ਉੱਥੇ ਪਹਿਲਗਾਮ ਦੇ ਵਿੱਚ, ਉਹ ਸਾਡੀਆਂ ਭੈਣਾਂ ਵੀਰਾਂਗਣਾਂ ਵਾਂਗ ਨਹੀਂ ਪੇਸ਼ ਆਈਆਂ ਤੇ ਉਹਨਾਂ ਦੇ ਵਿੱਚ ਕੋਈ ਭਾਵਨਾ ਨਹੀਂ ਸੀ ਵੀਰਾਂਗਣਾਂ ਵਾਲੀ, ਉਹਨਾਂ ਦੇ ਵਿੱਚ ਕੋਈ ਜੋਸ਼ ਨਹੀਂ ਸੀ, ਜਜ਼ਬਾ ਨਹੀਂ ਸੀ, ਦਿਲ ਨਹੀਂ ਸੀ, ਸਿਰਫ ਹੱਥ ਜੋੜੀ ਗਈਆਂ ਅੱਤਵਾਦੀਆਂ ਦੇ ਅੱਗੇ। ਅਸੀਂ ਸਮਝਦੇ ਹਾਂ ਵੀ ਕਿਸੇ ਉੱਥੋਂ ਹੀ, ਕਿਉਂਕਿ ਨੇੜੇ ਜਿੱਥੇ ਉਹਨਾਂ ਦਾ ਫੰਕਸ਼ਨ ਹੈ, ਨੇੜੇ ਹੀ ਕਰਨਾਲ ਤੋਂ ਜਿਹੜੀ ਹੈ ਉਹ ਕੁੜੀ ਹਿਮਾਂਸ਼ੀ ਨਾਰਵਾਲ, ਉਹ ਵਿਧਵਾ ਹੋਈ ਹੈ 6 ਦਿਨਾਂ ਦੇ ਸੁਹਾਗ ਤੋਂ ਬਾਅਦ। ਤੇ ਉਹਨਾਂ ਨੂੰ ਸਾਂਤਵਨਾ ਦੇਣੀ ਤਾਂ ਇੱਕ ਪਾਸੇ ਰਹੀ ਵੀ ਤੁਸੀਂ ਹੱਥ ਕਿਉਂ ਜੋੜੇ ਤੇ ਤੁਸੀਂ ਬਹਾਦਰ ਕਿਉਂ ਨਹੀਂ ਹੋਈਆਂ ਤੇ ਤੁਸੀਂ ਰਲ ਕੇ ਮੁਕਾਬਲਾ ਕਿਉਂ ਨਹੀਂ ਕੀਤਾ। ਕੀ ਜੰਮੂ ਕਸ਼ਮੀਰ ਦੇ ਵਿੱਚ ਮੋਦੀ ਸਰਕਾਰ ਜਿਹੜੇ ਟੂਰਿਸਟ ਜਾਂਦੇ ਐ ਉਹਨਾਂ ਨੂੰ ਇਸ ਗੱਲ ਲਈ ਭੇਜ ਰਹੀ ਹੈ ਵੀ ਤੁਸੀਂ ਉੱਥੇ ਜਾ ਕੇ ਅੱਤਵਾਦੀ ਜੇ ਆ ਜਾਣ ਤਾਂ ਉਹਨਾਂ ਦਾ ਮੁਕਾਬਲਾ ਕਰਿਓ, ਜਾਂ ਉਹ ਸੈਰ ਕਰਨ ਗਏ ਐ, ਆਪਣੀਆਂ ਛੁੱਟੀਆਂ ਮਨਾਉਣ ਗਏ ਐ, ਆਪਣੇ ਹਨੀਮੂਨ 'ਤੇ ਗਏ ਐ? ਉਹਨਾਂ ਦੇ ਮਕਸਦ ਹੋਰ ਨੇ ਤੇ ਜਾਂਗੜਾ ਸਾਹਿਬ ਦਾ ਮਕਸਦ ਕੁਝ ਹੋਰ ਹੀ ਲੱਗ ਰਿਹਾ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਉਹਨਾਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਦੇ ਸੁਹਾਗ ਉਜੜੇ ਐ, ਆਪਰੇਸ਼ਨ ਸੰਧੂਰ ਅਸੀਂ ਕਰੀ ਜਾਂਦੇ ਹਾਂ, ਸੰਧੂਰ ਇੱਕ ਤਾਂ ਉਹਨਾਂ ਨੇ ਉਖਾੜਿਆ, ਹੁਣ ਜਿਹੜੇ ਸੰਧੂਰ ਲੱਥੇ ਐ ਉਹਦੇ 'ਚ ਸੁਆਹ ਪਾਉਣ ਦਾ ਕੰਮ ਇਹੋ ਜਿਹੇ BJP ਦੇ MP ਜਿਹੜੇ ਹੈ ਉਹ ਕਰ ਰਹੇ ਹੈ। ਸੋ ਅਸੀਂ ਇਹਦੀ ਪੂਰੀ ਤਰ੍ਹਾਂ ਨਾਲ ਨਿੰਦਿਆ ਕਰਦੇ ਹਾਂ। ਅਗਲੀ ਗੱਲ ਉਹਨਾਂ ਨੇ ਹੋਰ ਬਿਆਨ ਦਾਗੀ ਵੀ ਜੇ ਇਹ ਟੂਰਿਸਟ ਜਿਹੜੇ ਹੈ ਉਹਨਾਂ ਨੇ ਅਗਨੀਵੀਰ ਵਾਲੀ ਟ੍ਰੇਨਿੰਗ ਲਈ ਹੁੰਦੀ ਫਿਰ ਉਹ ਮੁਕਾਬਲਾ ਵੀ ਕਰਦੇ ਰਲ ਕੇ। ਅਗਨੀਵੀਰ ਦੀ ਟ੍ਰੇਨਿੰਗ ਹਰ ਇੱਕ ਲਈ ਹੈ ਵੈਸੇ ਉਂਝ, ਤੇ ਉਹ ਜਿਹੜੀ ਵੀ ਸਕੀਮ ਹੈ ਉਹ ਤਾਂ ਉਹਦੀ ਤਾਂ ਵੈਸੇ ਨਿੰਦਿਆ ਹੋ ਰਹੀ ਹੈ ਵੀ ਉਹ ਤਾਂ ਫੌਜ ਦਾ ਪਰਪਜ਼ ਹੀ ਨਹੀਂ ਹੱਲ ਕਰਦੀ। ਅਗਨੀਵੀਰਾਂ ਦੀ ਜਦੋਂ ਕੋਈ ਉੱਥੇ ਮੌਤ ਹੋ ਜਾਂਦੀ ਹੈ ਤਾਂ ਉਹਦੇ ਪਰਿਵਾਰਾਂ ਦਾ ਕੀ ਹਾਲ ਹੁੰਦਾ ਹੈ। ਸਾਡੇ ਪੰਜਾਬ ਦੇ ਆਕਾਸ਼ਦੀਪ ਤੋਂ, ਆਪਦੇ ਉਸ ਪਰਿਵਾਰ ਤੋਂ ਆਪਾਂ ਸਾਰਾ ਪੰਜਾਬ ਜਾਣੂ ਆ ਵੀ ਕੀ ਹੈ। ਸੋ ਇੱਕ ਗੱਲ ਦੇ ਵਿੱਚ ਹੀ ਕਈ ਗੱਲਾਂ ਕਹਿ ਕੇ ਜਿਹੜੀਆਂ ਮੂਰਖਤਾਵਾਂ ਨੇ BJP ਸਰਕਾਰ ਦੀਆਂ ਤੇ ਵਿਅਕਤੀਆਂ ਦੀਆਂ, ਉਹਨਾਂ ਦਾ ਪ੍ਰਗਟਾਵਾ ਕਰੀ ਜਾਂਦੇ ਆ ਇਹ ਲੋਕ। ਅਗਲੀ ਗੱਲ ਦੋਸਤੋ, ਤੁਹਾਡੇ ਨਾਲ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਕੱਲ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਨਮ ਦਿਨ ਦੇ ਉੱਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਕਾਫੀ ਦੇਰ ਪਹਿਲਾਂ ਤੋਂ ਬਣੀ ਹੈ, ਉਹ ਇਸੇ ਦਿਨ ਇਹਦਾ ਸਥਾਪਨਾ ਦਿਵਸ ਹੋਇਆ ਸੀਗਾ 24 ਮਈ ਨੂੰ ਇਹ, ਤੇ ਉਹਨਾਂ ਨੇ ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਵਿਸ਼ਾਲ ਨੌਜਵਾਨਾਂ ਦੀ ਕਨਵੈਨਸ਼ਨ ਕੀਤੀ ਹੈ ਤੇ ਜਿਹੜਾ ਉੱਥੋਂ ਦਾ ਬਾਬਾ ਜਵਾਲਾ ਸਿੰਘ ਠੱਠੀਆਂ ਹਾਲ ਹੈ ਉਹ ਪੂਰਾ ਖਚਾ ਖਚ ਭਰਿਆ ਹੋਇਆ ਸੀ। ਜੋਸ਼ ਭਰਪੂਰ ਗੱਲਾਂ ਉੱਥੇ ਹੋਈਆਂ, ਇੱਕ ਮਤਾ ਪੇਸ਼ ਕੀਤਾ ਗਿਆ, ਉਹਨੂੰ ਪਾਸ ਕਰਿਆ ਗਿਆ ਤੇ ਮਤਲਬ ਕਨਵੈਨਸ਼ਨ ਦਾ ਜਿਹੜਾ ਮੁੱਖ ਮਤਾ ਹੈ ਤੇ ਕਈ ਸਾਰੀਆਂ ਹੋਰ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਬੇਰੁਜ਼ਗਾਰੀ ਦਾ ਜਿਹੜਾ ਦੈਂਤ ਹੈ ਇਸ ਦੇ ਲਈ ਕਿਸ ਤਰ੍ਹਾਂ ਲੋਕਾਂ ਨੂੰ ਲਾਮਬੰਦ ਕਰਨਾ ਹੈ, ਨਸ਼ਾ ਜਿਹੜਾ ਉਹ ਉਸ ਦਾ ਕਿਵੇਂ ਕੋਹੜ ਨੂੰ ਵੱਢਣਾ ਹੈਗਾ, ਸਿੱਖਿਆ ਨੀਤੀ 2020 ਦਾ ਕਿੱਦਾਂ ਆਪਾਂ ਨੇ ਉਹਨੂੰ ਖਤਮ ਕਰਾਉਣਾ ਹੈ, ਜਿਹੜੀ ਮਾਫੀਆ ਦੀ ਲੁੱਟ ਹੈਗੀ ਅੱਡ ਅੱਡ, ਚਾਹੇ ਉਹ ਖਨਣ ਮਾਫੀਆ ਨੇ, ਦੂਜੇ ਮਾਫੀਆ ਨੇ, ਉਹਨੂੰ ਕਿੱਦਾਂ ਕਰਨਾ ਹੈ ਤੇ ਅਪਰਾਧਿਕ ਵਾਰਦਾਤਾਂ ਜਿਹੜੀਆਂ ਦੇਸ਼ ਆਪਣੇ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ ਉਹਨਾਂ ਦੇ ਉਹ ਲਈ ਕਿਵੇਂ ਲਾਮਬੰਦੀ ਕਰਨੀ ਹੈ। ਤੇ ਸੋ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਪੰਜਾਬ ਸਟੂਡੈਂਟ ਫੈਡਰੇਸ਼ਨ ਦਾ ਇਹ ਸਾਂਝਾ ਸੀ ਤੇ ਉਹਨਾਂ ਨੇ ਬਾਅਦ ਦੇ ਵਿੱਚ ਉੱਥੇ ਮਾਰਚ ਵੀ ਕੀਤਾ ਜਲੰਧਰ। ਅਸੀਂ ਸਮਝਦੇ ਹਾਂ ਵੀ ਪੰਜਾਬ ਦੇ ਨੌਜਵਾਨ ਜਿਹੜੇ ਹੈ ਉਹ ਇੱਕ ਚੰਗੇ ਪਾਸੇ ਨੂੰ ਜਾਗੇ ਹੈ। ਇਹ ਗੱਲ ਹਰ ਪਿੰਡ, ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ ਜਾਣੀ ਚਾਹੀਦੀ ਹੈ। ਦੂਜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਇਹ ਚਾਹੁੰਦੇ ਹਾਂ ਕਿ ਕੁਝ ਦਿਨ ਪਹਿਲਾਂ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਉਹਨੇ ਸੰਗਰੂਰ ਦੇ ਬੀੜ ਐਸਵਾਨ ਦੇ ਵਿੱਚ ਜਿਹੜੀ ਰਾਜੇ ਦੀ ਕੋਈ 900 ਤੋਂ ਵੱਧ ਏਕੜ ਜ਼ਮੀਨ ਪਈ ਹੈ, ਤੇ ਉਹ ਜ਼ਮੀਨ ਜਿਹੜੇ ਬੇਜ਼ਮੀਨੇ ਲੋਕ ਨੇ ਉਹਨਾਂ 'ਚ ਵੰਡਣ ਲਈ ਉਹਨਾਂ ਦਾ ਨਾਅਰਾ ਸੀਗਾ। ਤੇ ਉਹ ਉਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਅਸੀਂ ਉੱਥੇ ਇੱਕ ਬੇਗਮਪੁਰਾ ਥਾਂ ਵਸਾਉਣਾ ਚਾਹੁੰਦੇ ਹਾਂ। ਤੇ ਉਹਨਾਂ ਦੇ ਉੱਤੇ ਲਾਠੀਚਾਰਜ ਹੋਇਆ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਉਹਦੇ ਲਈ ਪੰਜਾਬ ਦੇ ਜਿਹੜੇ ਖੇਤ ਮਜ਼ਦੂਰਾਂ ਦੇ ਤੇ ਦਿਹਾਤੀ ਮਜ਼ਦੂਰਾਂ ਦੇ ਜਿਹੜੇ ਜਥੇਬੰਦੀਆਂ ਨੇ, ਉਹਨਾਂ ਨੇ ਕੱਲ੍ਹ ਇੱਕ ਸਾਂਝੀ ਮੀਟਿੰਗ ਕੀਤੀ ਹੈ, ਸਾਂਝੇ ਮਜ਼ਦੂਰ ਮੋਰਚੇ ਨੇ। ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ 2 ਜੂਨ ਨੂੰ ਸਾਰੇ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਜ਼ਬਰ ਵਿਰੋਧੀ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ ਗਿਆ ਹੈ। ਤੇ ਉਸ ਮੋਰਚੇ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਹੈ, ਪੇਂਡੂ ਮਜ਼ਦੂਰ ਯੂਨੀਅਨ ਹੈ, ਪੰਜਾਬ ਖੇਤ ਮਜ਼ਦੂਰ ਸਭਾ ਹੈ, ਪੰਜਾਬ ਖੇਤ ਮਜ਼ਦੂਰ ਯੂਨੀਅਨ ਹੈ, ਮਜ਼ਦੂਰ ਮੁਕਤੀ ਮੋਰਚਾ ਹੈ ਵਗੈਰਾ। ਇਹ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕਰਕੇ ਇਹ ਕੁਝ ਫੈਸਲੇ ਕੀਤੇ ਹੈ ਤੇ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਜਿਹੜੇ ਬੰਦੇ ਉੱਥੇ ਗ੍ਰਿਫਤਾਰ ਕੀਤੇ ਹੋਏ ਹੈ। ਤੇ ਅਗਲੀ ਮੀਟਿੰਗ ਉਹਨਾਂ ਨੇ 4 ਜੂਨ ਨੂੰ ਕਰਕੇ ਅਗਲੇ ਪ੍ਰੋਗਰਾਮ ਉਲੀਕਣ ਦਾ ਫੈਸਲਾ ਕੀਤਾ ਹੈਗਾ। ਸੋ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇਤਿਹਾਸਕ ਤੌਰ ਤੇ ਹੀ, ਕੈਨੇਡਾ ਦੇ ਵਿੱਚ 1914 'ਚ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਉੱਥੇ ਕੰਢੇ ਤੇ ਲੱਗਿਆ ਸੀ, ਉਹਨਾਂ ਨੂੰ ਉਤਰਨ ਨਹੀਂ ਸੀ ਦਿੱਤਾ ਗਿਆ, ਬੰਦੀ ਬਣਾ ਲਿਆ ਗਿਆ ਸੀਗਾ ਤੇ 2 ਮਹੀਨੇ ਤੱਕ, ਤੇ ਉਹਨਾਂ ਨਾਲ ਬੜਾ ਗੈਰ ਮਨੁੱਖੀ ਸਲੂਕ ਕੀਤਾ ਗਿਆ ਸੀ। ਤੇ ਇਸ ਦੇ ਉੱਤੇ ਪਹਿਲੇ ਜਿਹੜੇ ਪ੍ਰਧਾਨ ਮੰਤਰੀ ਹੈ ਜਸਟਿਨ ਟਰੂਡੋ, ਉਹ ਮਾਫੀ ਵੀ ਮੰਗ ਚੁੱਕੇ ਹੈ। ਤੇ ਜਿਹੜੇ ਹੁਣ ਦੇ ਪ੍ਰਧਾਨ ਮੰਤਰੀ ਹੈ ਸ਼੍ਰੀ ਮਾਰਕ ਕਾਰਨੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਇਤਿਹਾਸ ਨੂੰ ਦੁਬਾਰਾ ਤਾਂ ਨਹੀਂ ਲਿਖ ਸਕਦੇ, ਪਰ ਇਤਿਹਾਸ ਦੇ ਵਿੱਚ ਜੋ ਕੁਝ ਗਲਤੀਆਂ ਕੀਤੀਆਂ ਹੋਈਆਂ ਨੇ ਉਹਨਾਂ ਤੋਂ ਸਿੱਖਣ ਦੀ ਜ਼ਰੂਰ ਲੋੜ ਹੈ, ਤਾਂ ਕਿ ਅਜਿਹੀਆਂ ਘਟਨਾਵਾਂ, ਦੁਰਘਟਨਾਵਾਂ ਮੁੜ ਕੇ ਨਾ ਵਾਪਰਨ। ਤੇ ਉਹਨਾਂ ਨੇ ਇਸ ਦੇ ਉੱਤੇ ਅਫਸੋਸ ਵੀ ਪ੍ਰਗਟ ਕੀਤਾ ਹੈ ਵੀ ਇਹ ਗੱਲ ਬਹੁਤ ਮਾੜੀ ਹੋਈ ਹੈ ਇਤਿਹਾਸ ਦੇ ਵਿੱਚ ਤੇ ਅਸੀਂ ਇਹਦੇ ਤੇ ਦੁੱਖ ਪ੍ਰਗਟ ਕਰਦੇ ਹਾਂ। ਇਹ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਜਿਹੜੇ ਬਹੁਤ ਮਸ਼ਹੂਰ ਗਾਇਕ ਸੀਗੇ ਕਿਸ਼ੋਰ ਕੁਮਾਰ ਜੀ, ਕਿਸ਼ੋਰ ਕੁਮਾਰ ਦੇ ਮੁੰਡੇ ਨੇ ਜਿਹੜਾ ਹੈਗਾ, ਉਹਨੇ ਇੱਕ ਇੰਟਰਵਿਊ ਦੇ ਵਿੱਚ ਕੁਝ ਗੱਲਾਂ ਦਾ ਖੁਲਾਸਾ ਕੀਤਾ ਹੈ। ਅਮਿਤ ਕੁਮਾਰ ਉਹਨਾਂ ਦੇ ਬੇਟੇ ਦਾ ਨਾਂ ਹੈ। ਉਹਨਾਂ ਨੇ ਕਿਹਾ ਵੀ 1976 ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਹੈ, ਉਹਦੇ 6 ਮਹੀਨਿਆਂ ਬਾਅਦ 1976 ਦੇ ਵਿੱਚ ਜਿਹੜਾ ਹੈ, ਉਹਦੇ ਫਾਦਰ ਨੂੰ, ਉਹਦੇ ਪਿਤਾ ਨੂੰ, ਗਾਇਕ ਨੂੰ, ਜਿਹੜਾ ਕਿਸ਼ੋਰ ਕੁਮਾਰ ਹੈ, ਉਸ ਨੂੰ ਇੱਕ ਸੱਦਿਆ ਜਾਂਦਾ ਹੈ। ਸੰਜੇ ਗਾਂਧੀ ਦਾ ਪ੍ਰੋਗਰਾਮ ਸੀਗਾ ਉੱਥੇ ਤੇ ਉਹ ਸੰਜੇ ਗਾਂਧੀ ਫਲਾਈਂਗ ਕਲੱਬ, ਉਹਨੂੰ ਇੱਕ ਟੈਲੀਫੋਨ ਦੇ ਉੱਤੇ ਸੁਨੇਹਾ ਆਉਂਦਾ ਹੈ ਵੀ ਤੂੰ ਬਈ ਉੱਥੇ ਆਉਣਾ ਤੇ ਗਾਉਣਾ ਹੈਗਾ ਉੱਥੇ। ਉਹਨੇ ਇਸ ਗੱਲ ਨੂੰ ਆਪਣੀ ਇਨਸਲਟ ਮੰਨਿਆ ਵੀ ਮੈਂ ਗਾ ਤਾਂ ਲਵਾਂ, ਮੈਨੂੰ ਕੋਈ ਗੱਲ ਨਹੀਂ, ਪਰ ਮੈਨੂੰ ਸੱਦਣ ਦਾ ਤੌਰ ਤਰੀਕਾ ਤਾਂ ਠੀਕ ਹੋਵੇ ਨਾ ਕੋਈ, ਜਿਸ ਤਰ੍ਹਾਂ ਮਾਣ ਇੱਜ਼ਤ ਨਾਲ ਸੱਦੀਦਾ ਕਿਸੇ ਨੂੰ, ਫੋਨ ਕਰਕੇ ਵੀ ਜਿਵੇਂ ਮੈਂ ਕੋਈ ਨੌਕਰ ਹੁੰਦਾ ਉਹਦਾ।
ਤੇ ਮੈਂ ਇਹੋ ਜਿਹੇ ਪ੍ਰੋਗਰਾਮ 'ਚ ਨਹੀਂ ਜਾ ਸਕਦਾ। ਤੇ ਉਹਦੇ 'ਚ ਸੰਜੇ ਗਾਂਧੀ ਨੂੰ ਲੱਗਿਆ ਵੀ ਤਾਂ ਮੇਰੀ ਬਹੁਤ ਵੱਡੀ ਬੇਇੱਜ਼ਤੀ ਹੋ ਗਈ। ਐਮਰਜੈਂਸੀ ਵੀ ਲੱਗੀ ਹੋਈ ਸੀ, ਤਾਕਤਾਂ ਵੀ ਬਹੁਤ ਸੀ। ਉਸ ਨੂੰ ਉਸ ਜਿਹੜਾ ਬੰਦੇ ਨੇ ਸੁਨੇਹਾ ਦਿੱਤਾ ਸੀਗਾ, ਉਹਨੇ ਕਿਹਾ ਵੀ ਹੁਣ ਤੇਰੇ ਗਾਣਿਆਂ 'ਤੇ ਪਾਬੰਦੀ ਲੱਗ ਜੂਗੀ। ਤੇ ਉਹਦੇ ਗਾਣੇ ਐਮਰਜੈਂਸੀ ਦੇ ਦੌਰਾਨ ਉਹ ਉਸ ਘਟਨਾ ਦੇ ਸਿਰਫ 8 ਘੰਟਿਆਂ ਬਾਅਦ ਆਲ ਇੰਡੀਆ ਰੇਡੀਓ 'ਤੇ ਲਾਉਣੇ ਬੰਦ ਕਰ ਦਿੱਤੇ। ਤੇ ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਸਿਰਫ ਗਾਉਂਦੇ ਹੀ ਨਹੀਂ, ਰੀੜ੍ਹ ਦੀ ਹੱਡੀ ਵੀ ਰੱਖਦੇ ਹਾਂ। ਤੇ ਜਿਹੜੀਆਂ ਵੀ ਤਾਕਤਾਂ ਕੋਈ ਵੀ ਹੋਣ, ਅੱਜ ਦੀਆਂ ਜਿਹੜੀਆਂ ਤਾਕਤਾਂ ਨੇ, ਉਹ ਜਿਵੇਂ ਬਹੁਤ ਸਾਰੇ ਇੰਟਲੈਕਚੁਅਲਸ ਨੂੰ ਦਬਾਉਣਾ ਚਾਹੁੰਦੀਆਂ ਨੇ, ਬੁੱਧੀਜੀਵੀਆਂ ਨੂੰ, ਕਲਾਕਾਰਾਂ ਨੂੰ, ਦੂਸਰਿਆਂ ਨੂੰ ਦਬਾ ਰਹੀਆਂ ਨੇ, ਤੇ ਬਹੁਤ ਸਾਰੇ ਜਿਹੜੇ ਆ ਉਹ ਖੜ੍ਹਦੇ ਵੀ ਹੈ। ਸੋ ਅਸੀਂ ਅਜਿਹੇ ਰੀੜ੍ਹ ਦੀ ਹੱਡੀ ਵਾਲੇ ਲੋਕਾਂ ਨੂੰ ਬਹੁਤ ਹੀ ਤਹਿ ਦਿਲੋਂ ਸਲਾਮ ਕਰਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਤੇਲੰਗਾਨਾ ਦੇ ਵਿੱਚ ਇਸ ਟਾਈਮ ਇੱਕ ਜਿਹੜਾ ਹੈਗਾ ਸੁੰਦਰਤਾ ਮੁਕਾਬਲਾ ਇੱਕ ਚੱਲ ਰਿਹਾ ਹੈਗਾ। 7 ਤਰੀਕ ਤੋਂ ਬਹੁਤ ਸਾਰੀਆਂ ਵਿਸ਼ਵ ਭਰ ਦੀਆਂ ਕੁੜੀਆਂ ਉੱਥੇ ਆਈਆਂ ਹੋਈਆਂ ਨੇ ਤੇ ਇੰਗਲੈਂਡ ਦੀ ਜਿਹੜੀ ਹੈਗੀ ਹੈ ਮਿਸ ਇੰਗਲੈਂਡ ਮਿਲਾ ਮੈਗੀ, ਉਹ ਵੀ ਉੱਥੇ ਆਈ ਹੋਈ ਸੀਗੀ। ਉਹਨਾਂ ਦਾ ਜੋ ਤੌਰ ਤਰੀਕਾ ਦੇਖਿਆ ਪ੍ਰਬੰਧਕਾਂ ਦਾ ਵੀ ਕਿਸ ਤਰ੍ਹਾਂ ਉਹ ਕਰਦੇ ਹੈ। ਇੱਕ ਤਾਂ 24 ਘੰਟੇ, ਮਤਲਬ ਤੁਸੀਂ ਜਿਹੜਾ ਬਹੁਤ ਸਾਰਾ ਲੰਬਾ ਸਮਾਂ ਬ੍ਰੇਕਫਾਸਟ ਕਰਨ ਲੱਗਿਆਂ ਵੀ ਉਹ ਪਹਿਰਾਵਾ ਪਹਿਨ ਕੇ ਰੱਖਣਾ ਜਿਹੜਾ ਤੁਹਾਡਾ ਹੈਗਾ। ਇੱਕ ਤਾਂ ਇਹ ਉਹਨੂੰ ਚੁੱਭਦੀ ਰਹੀ ਗੱਲ ਵੀ ਸਾਡੀ ਜਿਹੜੀ ਪਰਸਨਲ ਆਜ਼ਾਦੀ ਆ ਉਹਦੇ 'ਤੇ ਜ਼ਿਆਦਾ ਹੀ ਅਟੈਕ ਨੇਗੇ। ਤੇ ਦੂਜਾ ਉਹਨਾਂ ਨੂੰ ਜਿਹੜੇ ਅਧਖੜ ਉਮਰ ਦੇ ਜਿਹੜੇ ਲੋਕ ਨੇ, ਬੰਦੇ ਹੈ, ਉਹਨਾਂ ਨਾਲ ਮਿਕਸ ਅਪ ਹੋਣ ਲਈ ਵੀ ਉਹਨਾਂ ਨਾਲ ਘੁਲ ਮਿਲ ਕੇ ਰਹੋ ਤੁਸੀਂ, ਇਹ ਕਿਹਾ ਗਿਆ। ਉਹਨੂੰ ਇਹ ਗੱਲ ਬਹੁਤ ਹੀ ਚੁੱਭੀ ਤੇ ਉਹ ਇਸ ਨੂੰ ਵਿਚਾਲੇ ਛੱਡ ਕੇ 16 ਮਈ ਨੂੰ ਵਾਪਸ ਇੰਗਲੈਂਡ ਪਰਤ ਗਈ। ਇੱਕ ਬਿਊਟੀ ਕੰਟੈਸਟ ਦੇ ਵਿੱਚ, ਇੱਕ ਸੁੰਦਰਤਾ ਮੁਕਾਬਲੇ 'ਚ ਹਿੱਸਾ ਲੈਣਾ ਇੱਕ ਚੀਜ਼ ਹੈ, ਪਰ ਉਹਦੇ ਲਈ ਆਪਦੀਆਂ ਕੋਈ ਇਖਲਾਕੀ ਕਦਰਾਂ ਕੀਮਤਾਂ 'ਤੇ ਪਹਿਰਾ ਦੇਣਾ ਤੇ ਜੇ ਨਾ ਦੇ ਸਕੋ ਤਾਂ ਇਸ ਗੱਲ ਨੂੰ ਛੱਡ ਦੇਣਾ, ਅਸੀਂ ਸਮਝਦੇ ਹਾਂ ਇਹ ਵੀ ਇੱਕ ਚੰਗੀ ਗੱਲ ਹੈ। ਵੈਸੇ ਉਂਝ ਅਸੀਂ ਜਿਹੜਾ ਇਹਦਾ ਸਮੁੱਚਾ ਕਨਸੈਪਟ ਹੈ ਉਹਦੇ ਨਾਲ ਤਾਂ ਸਹਿਮਤ ਨਹੀਂ ਹਾਂ। ਸੁੰਦਰਤਾ ਇਸ ਤਰ੍ਹਾਂ ਦੇ ਵਿਖਾਵਿਆਂ ਲਈ ਨਹੀਂ ਹੁੰਦੀ ਤੇ ਸੁੰਦਰਤਾ ਦੇਖਣ ਵਾਲੇ ਦੇ ਵੀ ਅੱਖਾਂ 'ਚ ਹੁੰਦੀ ਹੈ ਤੇ ਬੰਦਿਆਂ ਦੇ ਵੀ ਹੁੰਦੀ ਹੈ। ਤੇ ਇਸ ਸ੍ਰਿਸ਼ਟੀ ਦੀ ਕਿਉਂਕਿ ਬਹੁਤ ਵੱਡੀ ਸਿਰਜਣਾ ਹੈਗਾ ਮਨੁੱਖ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਹੈ, ਉਹ ਜਿਹੜੀ ਸਿਰਜਣਾ ਕੋਈ ਵੀ ਗੈਰ ਸੁੰਦਰ ਨਹੀਂ ਹੁੰਦੀ, ਉਹ ਹਮੇਸ਼ਾ ਹੀ ਸੁੰਦਰ ਹੁੰਦੀ ਹੈ। ਅਸੀਂ ਇਹਦੇ ਕਨਸੈਪਟ ਦੇ ਵਿਰੁੱਧ ਹਾਂ, ਪਰ ਉਸ ਕਨਸੈਪਟ ਦੇ ਵਿੱਚ ਜੇ ਕਿਸੇ ਨੇ ਇਸ ਤਰ੍ਹਾਂ ਦਾ ਸਟੈਪ ਲਿਆ ਤਾਂ ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।